ਇੱਧਰ ਹੋ ਜਾਓ, ਇੱਧਰ ਹੋ ਜਾਓ। ਇੱਕ ਮਿੰਟ ਨਹੀਂ ਆਇਆ।
क्या हाल क्या हाल है? क्या हाल है प्रशांत जी? ठीक हो? है? फिर मिल रहे हैं दोबारा, दूसरी बार है। बहुत बढ़िया। क्या हाल है? बहुत ठीक है। पीछे पीछे। चलो, बाईस वाला ठीक है। तो इनफैक्ट election में तो आपके भी जो एस एस पी साहबान आए थे तो वो कह रहे थे कि जी बाईस का एक्सेस हमें भी दे दें ताकि हमें पता रहे। तो उसमें काफ़ी अच्छा बाईस का। हमने तो इनफैक्ट ये भी प्रपोजल दिया कि भी क्योंकि थोड़ा सा डेटा बल्कि हो जाता है ना, फोटो है कि मान लो अब हिमाचल का क्रिमिनल है, punjab में आ रहा है, आपके पास जा रहा है, आपके पास भी पायस है तो आप भी कर सकते हैं। तो वो कि भी नेशनल लेवल पे ही एक इस तरीके का इंटीग्रेटेड हो। तो डीजी आईजी कॉन्फ्रेंस में प्रपोजल दिया था डीजीपी साहब ने, तो कैमरा
जा रहा हूँ।
पायस वगैरह कर दो। तो आपके दिखा कितने तीन चार गाड़ियाँ हैं?
ਚੱਲ ਫੋਟੋ ਕਰ।
करण कैमरों में चार कैमरा ਆਪਾਂ और ऐड करवा दें इन्हीं कैमरों के साथ में इसी डील।
ਯਾਰ ਪਿੱਛੇ ਕੁਛ ਨਹੀਂ ਹੈ, ਖਾਲੀ ਹੈ, ਤੁਹਾਨੂੰ ਪਤਾ ਲੱਗ ਰਿਹਾ ਖਾਲੀ ਹੈ।
खाली है
ਬਾਅਦ ਵਿੱਚ ਪਤਾ
ਉਹ ਕੀ ਆ ਵੀ ਮਾਲ
ਖਾਲੀ ਹੈ, ਖਾਲੀ ਹੈ। ਹਾਂ,
तो की चेकिंग की जा रही है, बेसिकली क्या सर ये वो?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਅਮ, ਜਿਹੜੇ ਸਟੇਟ ਅਸੈਂਬਲੀ election ਹੈਗੇ, ਇਹ haryana ਸਟੇਟ 'ਚ ਹੋਣ ਜਾ ਰਹੇ ਹੈਗੇ, ਤੇ ਮਾਨਯੋਗ election ਕਮਿਸ਼ਨ ਦੀ ਡਾਇਰੈਕਸ਼ਨ ਤੇ ਅ, ਜਿਹੜਾ ਇਲੀਗਲ ਐਕਟੀਵਿਟੀਜ਼ ਨੂੰ ਤੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀ ਜਿਹੜੀ ਐਕਟੀਵਿਟੀਜ਼ ਹੈਗੀ, ਉਹਨਾਂ ਨੂੰ ਕਰਬ ਕਰਨ ਵਾਸਤੇ ਅ, ਸਾਡੀ ਡਿਫਰੈਂਟ ਐਕਸਰਸਾਈਜ਼ ਚੱਲਦੀ ਰਹਿੰਦੀ ਹੈਗੀ, ਤੇ ਜਿਹਦੇ ਵਿੱਚ ਪੂਰੇ ਇੰਟਰਸਟੇਟ ਬਾਰਡਰ ਸੀਲ ਕੀਤੇ ਗਏ। ਤੇ ਆਜ ਆਪਰੇਸ਼ਨ ਸੀਲ ਸੱਤ ਦੇ ਤਹਿਤ ਮਾਨਯੋਗ ਡੀਜੀਪੀ punjab ਤੇ ਅ, ਮਾਨਯੋਗ special D G law and order the directions ਤੇ ਅਸੀਂ ਅ, ਹਿਮ- ਅ, ਹੁਸ਼ਿਆਰਪੁਰ 'ਚ ਗਿਆਰਾਂ ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ, ਜਿਹਦੇ ਵਿੱਚ ਆਪਣੇ ਊਨਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ। ਤੇ ਸਾਡੇ ਨਾਲ ਅ, himachal police ਦੇ ਅਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ। ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਇੱਥੇ ਹੈਗੇ ਹਿਮਾਚਲ ਅ, ਪ੍ਰਦੇਸ਼ police ਤੋਂ, ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ। ਤੇ ਸਾਰਿਆਂ ਤੇ ਆਪਾਂ ਇਲੀਗਲ ਐਕਟੀਵਿਟੀਜ਼ ਜਿੱਦਾਂ ਡਰੱਗਸ ਤੇ ਲਿਕਰ, ਇਲਿਸਿਟ ਲਿਕਰ ਸਮਗਲਿੰਗ ਜਿਹੜੀ ਹੈਗੀ ਉਹ, ਤੇ ਜਿਹੜੇ ਸਸਪੀਸ਼ੀਅਸ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ, ਉਹਨੂੰ ਕਰਬ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈਗੀ। ਇੱਕ ਕੋਆਰਡੀਨੇਟਡ ਆਪਰੇਸ਼ਨ ਹੈਗਾ, ਜਿਹਦੇ ਵਿੱਚ ਸਵੇਰੇ ਛੇ ਵਜੇ ਤੋਂ ਆ ਨਾਕਾ ਚੱਲ ਰਿਹਾ ਹੈਗਾ ਤੇ ਅੱਜ ਦੋ ਵਜੇ ਤੱਕ ਆ ਕਾਰਵਾਈ ਚੱਲ ਰਹੀ ਹੈਗੀ। ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾਬੰਦੀ ਤੇ ਚੈਕਿੰਗ ਜਿਹੜੀ ਹੈਗੀ, ਉਹ ਲਗਾਤਾਰ ਚੱਲਦੀ ਰਹਿੰਦੀ ਹੈਗੀ ਰੈਂਡਮ ਟਾਈਮਸ ਤੇ, ਤੇ ਅ, ਉਹ ਸਾਰੇ ਨਾਕੇ ਇੰਟਰਸਟੇਟ ਆਪਣੇ ਚੱਲਦੇ ਹੈਗੇ ਜੀ। Thank you.
We at G N A University see potential in everyone and everything around us. We drive innovation and entrepreneurship. We groom competent global citizens to affect positive change around them.